ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦੀ ਯਾਦ ਵਿੱਚ ਕਰਾਇਆ ਗਿਆ ਤੇ ਬਹੁਤ ਵਧੀਆ ਲੱਗਾ। ਬਹੁਤ ਜ਼ਿਆਦਾ ਸੰਗਤ ਆਈ, ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ ਐਨ ਆਰ ਆਈ ਹੁਣ ਇਹੋ ਚਾਹੁੰਦੇ ਹਾਂ ਕਿ ਪੰਜਾਬ ਦਾ ਨਾ, ਜਿੱਦਾਂ ਪੰਜਾਬ ਦਾ ਜਿਹੜਾ ਯੂਥ ਹੈ, ਉਹ ਕਬੱਡੀਆਂ ਦੇ ਵਿੱਚ ਆਏ, ਪਲੇਅਰ ਬਣਨ, ਵਧੀਆ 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 ਪਲੇਅਰ ਬਾਹਰ ਨਿਕਲਣ, ਤੇ ਇਹ ਮਕਸਦ ਸਾਡਾ।
ਤੁਸੀਂ ਤੁਸੀਂ ਖੁਦ ਵੀ ਯੰਗ ਬਲੱਡ ਹੋ।
ਹਾਂਜੀ।
ਇਸ ਮੇਲੇ ਨੂੰ ਪ੍ਰਮੋਟ ਕਰਕੇ ਜਾਂ ਮੇਲੇ ਦੇ ਵਿੱਚ ਪਹੁੰਚ ਕੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਸਾਡੇ ਪੰਜਾਬ ਦਾ ਨਾਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ ਨਸ਼ਾ ਕਰਕੇ। ਨਸ਼ੇ ਛੱਡ ਕੇ ਤੇ ਪਲੇਇੰਗ ਦੇ ਵਿੱਚ ਆਉਣ, ਸਪੋਰਟਸ ਦੇ ਵਿੱਚ ਆਉਣ, ਜਿੱਦਾਂ ਕਬੱਡੀ ਹੋ ਗਿਆ, ਆਪਣੀ ਜਿਹੜੀ ਮਾਂ ਮਾਂ ਖੇਡ ਹੈ ਕਬੱਡੀ, ਇਹਦਾ ਵਿੱਚ ਆਉਣ ਤੇ ਵਧੀਆ ਹੀ ਹੈ।
ਭਾਜੀ, ਤੁਹਾਡੇ ਵਰਗੇ ਹੋਰ ਵੀ ਕਈ ਪਿੰਡਾਂ ਦੇ ਨੌਜਵਾਨ ਬਾਹਰਲੇ ਮੁਲਕਾਂ 'ਚ ਬੈਠੇ ਆ, ਪਰ ਇਦਾਂ ਦਾ ਪ੍ਰੋਗਰਾਮ ਕਰਕੇ ਰਾਜੀ ਨਹੀਂ। ਉਹਨਾਂ ਨੂੰ ਜੇਕਰ ਤੁਹਾਡੇ ਵੱਲੋਂ ਕੋਈ ਮੈਸੇਜ ਹੋਵੇ ਤੇ?
ਹਾਂਜੀ, ਪਤਾ ਕੀ ਡਰ ਹੈ ਸਾਰਿਆਂ ਦੇ ਮਨ ਵਿੱਚ, ਕਿਉਂਕਿ ਇੱਥੇ ਪੋਲੀਟਿਕਸ ਆ ਜਾਂਦੀ ਹੈ। ਜਦੋਂ ਕੋਈ ਵੀ ਕਬੱਡੀ ਦੇ ਵਿੱਚ ਬਹੁਤ ਪੋਲੀਟਿਕਸ ਆ ਗਈ, ਇਸ ਕਰਕੇ ਡਰਦਾ ਯੂਥ ਨਾ। ਤੇ ਸਾਡਾ ਇਹੋ ਹੀ ਹੈ ਕਿ ਹੁਣ ਬਸ ਕਿ ਨਸ਼ੇ ਛੱਡ ਕੇ ਤੇ ਸਪੋਰਟਸ ਦੇ ਵਿੱਚ ਆਓ।
ਇਹ- ਇਹਦੇ ਨਾਲ ਪੰਜਾਬ ਤੇ ਕਿਵੇਂ ਦਾ ਪ੍ਰਭਾਵ ਪਏਗਾ?
ਪੰਜਾਬ ਦਾ ਬਹੁਤ ਵਧੀਆ ਲੱਗੇਗਾ, ਬਹੁਤ ਵਧੀਆ, ਮਤਲਬ ਵਧੀਆ ਇੱਕ ਯੂਥ ਨੂੰ ਦੇਖਣ ਲਈ ਚੀਜ਼ ਮਿਲੇਗੀ ਕਿ ਵਧੀਆ ਸਪੋਰਟਸ ਦੇ ਵਿੱਚ ਆਈਏ।
ਅੱਜ ਦਾ ਭਰਿਆ ਮੇਲਾ ਵੇਖ ਕੇ ਤੁਹਾਨੂੰ ਕਿਵੇਂ ਦੀ ਖੁਸ਼ੀ ਪ੍ਰਾਪਤ, ਕਿਵੇਂ ਲੱਗਦਾ ਪਿਆ ਅੱਜ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਬਹੁਤ ਵਧੀਆ, ਬਹੁਤ ਵਧੀਆ ਫੀਲ ਹੋ ਰਿਹਾ।
ਕੀ ਕੀ ਕਹਿਣਾ ਚਾਹੋਗੇ ਆਪਣੇ ਪ੍ਰਬੰਧਕਾਂ ਬਾਰੇ?
ਹਾਂਜੀ, ਬਹੁਤ ਧੰਨਵਾਦ ਇਹਨਾਂ ਦਾ ਕਿ ਜਿਨ੍ਹਾਂ ਨੇ ਮੇਲਾ ਕਰਾਇਆ ਤੇ ਮੈਨੂੰ ਕਾਲ ਕੀਤੀ, ਕਹਿੰਦੇ ਕਿ ਮੇਲਾ ਕਰਾਉਣਾ। ਮੈਂ ਮੈਂ ਜ਼ਰੂਰ ਜ਼ਰੂਰ ਪੁੱਜਾਂਗੇ ਅਸੀਂ। ਮੈਂ ਆਪਣਾ ਕੰਮ ਛੱਡ ਕੇ ਮਤਲਬ ਇੱਥੇ ਆਇਆ ਜ਼ਰੂਰ ਸਪੈਸ਼ਲੀ।
ਤੁਸੀਂ ਤੁਸੀਂ ਇਟਲੀ 'ਚ ਕਿੰਨੇ ਚਿਰ ਤੋਂ ਜੀ?
ਮੈਂ ਸਤਾਰਾਂ ਸਾਲ ਹੋ ਗਏ ਇਟਲੀ।
ਸਤਾਰਾਂ ਸਾਲ ਤੋਂ।
ਹਾਂਜੀ।
ਤੇ ਪਹਿਲੀ ਵਾਰੀ ਆਏ ਜੇ?
ਨਹੀਂ, ਆਇਆ ਤਾਂ ਕਾਫੀ ਵਾਰ ਆਇਆ ਮੈਂ, ਬਾਰਾਂ ਤੇਰਾਂ ਵਾਰ ਆ ਗਿਆ ਨਾ।
ਹਾਂ, ਆ ਠੀਕ ਹੈ,
ਹਾਂਜੀ, ਉੱਥੇ ਮੇਰਾ ਡਰਾਈਵਿੰਗ ਲਾਇਸੈਂਸ ਸਕੂਲ ਹੈ।
ਠੀਕ ਆ।
ਹਾਂਜੀ,
ਤੇ ਉਹ ਸਾਰਾ ਆਪਣਾ ਕਾਰੋਬਾਰ ਛੱਡ ਕੇ ਤੇ ਫੇਰ ਇੱਥੇ ਪਹੁੰਚੇ ਹੋ, ਬੜੀ ਵੱਡੀ ਗੱਲ ਹੈ ਹਨਾ।
ਆਪਣਾ, ਹਾਂਜੀ, ਫੇਰ ਆਇਆ।
ਹਾਂ, ਸਾਰੀ ਪ੍ਰਾਪਤ ਹੁੰਦੀ ਹੈ।
ਇਹ ਮੈਂ ਇਹ ਮੇਰੇ ਸਾਰੇ ਵੀਰ ਦਾ ਇਹ- ਇਸੇ ਦਾ ਹੀ ਯੋਗਦਾਨ ਹੈ ਜੀ। ਇਹ ਇਹਨੇ ਮੇਰੇ ਵੀਰ ਨੇ ਆਖਿਆ ਸੀ ਮੈਨੂੰ ਮੇਲਾ ਕਰਾਉਣ ਵੱਲੋਂ। ਇਹਨਾਂ ਨੇ ਆਖਿਆ ਸੀ, ਸਪੈਸ਼ਲ ਟਿਕਟ ਲੈ ਕੇ ਆਏ। ਮੈਂ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਸਰਦਾਰ ਮਨਜੀਤ ਸਿੰਘ ਦਾ, ਇਟਲੀ ਵਾਲੇ। ਹਾਂਜੀ, thank you ਭਾਜੀ।
ਬਹੁਤ ਵਧੀਆ। ਇਹ ਸਾਡੇ ਨਾਲ ਨਾ ਇੱਕ ਨੌਜਵਾਨ ਹੋਰ ਆ, ਅਹ ਜਿੱਦਣ ਦੇ ਅਸੀਂ ਦੇਖਦੇ ਪਏ ਆ ਪ੍ਰਮੋਸ਼ਨ ਦੇ ਵਿੱਚ ਮੇਲਿਆਂ ਦੀ, ਉਦੋਂ ਦਾ ਵੀਰ ਬੜੀ ਮਿਹਨਤ ਕਰਦਾ ਪਿਆ, ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਯੰਗ ਪੀੜ੍ਹੀ ਨੂੰ?
ਸਤਿ ਸ਼੍ਰੀ ਅਕਾਲ ਜੀ। ਮੈਂ ਬਸ ਇਹੋ ਕਹਿਣਾ ਚਾਹਾਂਗਾ ਕਿ ਹਰ ਸਾਲ ਵੱਧ ਚੜ੍ਹ ਕੇ ਸਾਥ ਦਿਓ ਯੂਥ ਦਾ, ਗੇਮਾਂ ਦਾ, ਕਿ ਤਾਂ ਜੋ ਕਿ ਅੱਗੇ ਤੋਂ ਹੌਸਲਾ ਮਿਲੇ, ਨਾ ਕਿ ਸਿਆਸਤਬਾਜ਼ੀ ਨੂੰ ਸਾਈਡ ਤੇ ਰੱਖਦੇ ਹੋਏ ਆਪਾਂ ਇਹ ਕੰਮ ਨੂੰ ਹਮੇਸ਼ਾ ਅੱਗੇ ਵਧਾਉਂਦੇ ਰਹੀਏ, ਤਾਂ ਜੋ ਕਿ ਨਵਾਂ ਆਉਣ ਵਾਲੀ ਪੀੜ੍ਹੀ ਇਸ ਰਾਹ ਤੇ ਚੱਲ ਸਕੇ, ਨਸ਼ਿਆਂ ਤੋਂ ਮੁਕਤ ਹੋ ਸਕੇ।
ਕਿਆ ਬਾਤ ਹੈ, ਬਹੁਤ ਵਧੀਆ ਜੀ।
ਤੇ ਤੁਹਾਡੇ ਪਿੰਡ ਗੋਹਤ ਪੋਕਰ ਵਿਖੇ ਇਹਦੇ ਬਾਰੇ ਕੋਈ ਚੰਦ ਲਾਈਨਾਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੋਹਨ ਸਿੰਘ, ਪਿੰਡ ਗੋਹਤ ਪੋਕਰ। ਇਹ ਸਾਡਾ ਮੇਲਾ ਜਿਹੜਾ ਜੀ, ਇਹ ਇਹ ਫਸਟ ਟਾਈਮ ਆਪਾਂ ਪਿੰਡ ਗੋਹਤ ਵਿੱਚ ਮੇਲਾ ਕਰਾਇਆ ਹੈ ਔਰ ਇਹ ਸਾਰਾ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਗਿਆ ਔਰ ਅਸੀਂ ਇਹ ਸਟਾਰਟਿੰਗ ਕੀਤੀ ਹੈ ਅਜੇ, ਫਸਟ ਟਾਈਮ ਅਸੀਂ ਦੇਖਿਆ। ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੱਡਾ ਇਕੱਠ ਹੋਇਆ, ਸ਼ਾਇਦ ਤੁਸੀਂ ਦੇਖਿਆ ਹੋਣਾ ਇਕੱਠ ਕਿੰਨਾ ਸੀ।
ਬੜਾ ਪਿਆਰਾ ਇਕੱਠ ਹੋਇਆ, ਹਰ ਬੰਦੇ ਨੇ ਸਹਿਯੋਗ ਦਿੱਤਾ ਔਰ ਬੜੀ ਸਹਿਨਸ਼ੀਲਤਾ ਨਾਲ ਇਹ ਮੇਲਾ ਸਾਡਾ ਸ਼ੁਰੂ ਹੋਇਆ ਔਰ ਹੁਣ ਕਬੱਡੀ ਆ, ਫਿਰ ਮੈਚ ਹੋ ਰਿਹਾ। ਇਸ ਦੇ ਵਿੱਚ ਵਿੱਚ ਅਸੀਂ ਇੱਕ ਸਪੈਸ਼ਲ ਜੀ ਲੰਗਰ ਵੀ ਨਾਲ ਚਲਾਇਆ ਸੀਗਾ ਕਿ ਕਿਸੇ ਬੰਦੇ ਨੂੰ ਕੋਈ ਦੂਰੋਂ ਆਉਂਦੇ ਆ ਵਿਚਾਰੇ ਮੁੰਡੇ ਪਲੇਅਰ ਆਉਂਦੇ ਆ, ਜਾਂ ਉਹਨਾਂ ਨੂੰ ਇਦਾਂ ਨਾ ਲੱਗੇ ਕਿ ਯਾਰ ਸਾਨੂੰ ਖਾਣ ਨੂੰ ਕੁਝ ਮਿਲਣਾ ਕਿ ਨਹੀਂ ਮਿਲਣਾ। ਇਹ ਅਸੀਂ ਸੰਤ ਬਾਬਾ ਕੁੱਲੀ ਸਿੰਘ ਲਾਲ ਵਾਲਿਆਂ ਦੀ ਯਾਦ ਵਿੱਚ ਮੇਲਾ ਸ਼ੁਰੂ ਕਰਵਾਇਆ ਜੀ। ਹੁਣ ਅਸੀਂ ਇਹ ਰਜਿਸਟਰ ਕਰਵਾਇਆ ਵਾ ਔਰ ਸਾਡੀ ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਹੈ ਕਿ ਅਸੀਂ ਸ਼ਾਇਦ ਹਰ ਸਾਲ ਇਹ ਮੇਲਾ ਇਸ ਇਸ ਤਰ੍ਹਾਂ ਹੀ ਅਸੀਂ ਕਰਵਾਇਆ ਕਰਾਂਗੇ ਜੀ।
ਸਰ ਸਰ ਬੜਾ ਸਹਿਯੋਗ ਹੀ ਸੰਗਤਾਂ ਦਾ, ਕਾਫੀ ਦੁਨੀਆ ਇੱਥੇ ਆਈ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਹਿਯੋਗ ਦੇਖੋ ਜੀ, ਇਹ ਸਹਿਨਸ਼ੀਲਤਾ ਵਾ, ਨਿਊ ਯੂਥ ਹੈ, ਯੂਥ ਦੇ ਨਾਲ ਯੂਥ ਜੁੜਦਾ ਜੀ। ਯੂਥ ਕਰਕੇ ਆਪਾਂ ਇੱਕ ਲੋਕਾਂ ਨੂੰ ਜੋੜਨ ਵਾਸਤੇ ਨਸ਼ਿਆਂ ਤੋਂ, ਮਤਲਬ ਨਸ਼ਿਆਂ ਤੋਂ ਤੋੜਨ ਲਈ ਕਿ ਤੁਸੀਂ ਨਸ਼ੇ ਛੱਡੋ, ਸਪੋਰਟਸ ਵੱਲ ਪਾਓ, ਗੇਮਾਂ ਖੇਲੋ, ਅੱਛੇ ਪਲੇਅਰ ਬਣੋ, ਅੱਗੇ ਆਪਣਾ ਨਾਮ ਰੋਸ਼ਨ ਕਰੋ। ਉਹਨਾਂ ਦੇ ਬੱਚਿਆਂ ਨੂੰ ਜੋੜਨ ਵਾਸਤੇ ਵਾਸਤੇ ਇਹ ਮੇਲਾ ਕਰਵਾਇਆ ਜੀ।
ਸਰ, ਕਬੱਡੀ ਮੈਚ ਕਰਵਾਇਆ ਜਾਏ ਨਾਲ, ਇਹ ਕਿਹੜੇ ਕਿਹੜੇ ਇਨਾਮ ਜਿਹੜੇ ਦਿੱਤੇ ਜਾਣੇ ਅੱਜ?
ਹਾਂਜੀ, ਕਬੱਡੀ ਦੇ ਵਿੱਚ ਜੀ ਸਾਡਾ ਜਿਹੜਾ ਫਸਟ ਟੀਮ ਆ ਉਹਦਾ ਇਕਾਹਠ ਹਜ਼ਾਰ ਤੇ ਇਕਵੰਜਾ ਹਜ਼ਾਰ ਇਨਾਮ ਹੈ ਹਾਰਨ ਦਾ। ਉਸ ਤੋਂ ਬਾਅਦ ਕੁੜੀਆਂ ਦੀ ਟੀਮ ਦਾ ਪੱਚੀ ਹਜ਼ਾਰ ਰੁਪਈਆ ਇਨਾਮ ਹੈ। ਉਸ ਤੋਂ ਬਾਅਦ ਅਸੀਂ ਬਜ਼ੁਰਗ ਸੱਦੇ ਆ ਜੀ, ਬਜ਼ੁਰਗਾਂ ਦੇ ਹੌਸਲੇ ਵਾਸਤੇ ਉਹਨਾਂ ਨੂੰ ਅਸੀਂ ਪੈਂਤੀ ਹਜ਼ਾਰ ਰੁਪਇਆ ਦੇ ਰਹੇ ਹਾਂ। ਉਹਨਾਂ ਤੋਂ ਬਾਅਦ ਇੱਕ ਛੋਟੀ ਬੱਚਿਆਂ ਦੀ ਟੀਮ ਆ, ਉਹਨਾਂ ਨੂੰ ਅਸੀਂ ਗਿਆਰਾਂ ਹਜ਼ਾਰ ਰੁਪਇਆ ਦੇ ਰਹੇ ਹਾਂ।
ਸਰ, ਨੌਜਵਾਨਾਂ ਨੂੰ ਕੀ ਦੇ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਕਹਿੰਦੇ ਆ ਜੀ, ਦੇਖੋ ਸਪੋਰਟਸ ਨਾਲ ਜੁੜੋ, ਗੇਮਾਂ ਖੇਲੋ, ਅੱਛੀ ਪੜ੍ਹਾਈ ਲਓ, ਐਜੂਕੇਸ਼ਨ ਲਓ, ਮੈਚ ਮੈਚਾਂ ਦੇ ਪਿੱਛੇ ਹੋਵੋ, ਖੇਲੋ, ਪੜ੍ਹੋ ਔਰ ਅੱਗੇ ਜਾ ਕੇ ਕੋਈ ਆਫੀਸਰ ਬਣੋ, ਨਸ਼ੇ ਛੱਡੋ। ਸਭ ਤੋਂ ਮੇਨ ਮੁੱਦਾ ਸਾਡਾ ਇਹੋ ਹੀ ਹੈ ਜੀ ਕਿ ਪਬਲਿਕ ਨਸ਼ੇ ਛੱਡੇ ਬੱਚੇ ਔਰ ਚੰਗੇ ਚੰਗਿਆਂ ਸਿਸਟਮ ਦੇ ਵਿੱਚ ਆਉਣ।
ਕਮੀ ਪੇਸ਼ੀ ਰਹਿ ਗਈ ਹੋਵੇ ਤੇ ਗਾਂਹ ਅਗਲੇ ਵਾਰ ਸਾਨੂੰ ਮੌਕਾ ਦਿਓ, ਅਸੀਂ ਉਹ ਕਮੀ ਪੇਸ਼ੀ ਕੱਢਦਾ। ਮੈਂ ਆਈ ਹੋਈ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ।
ਭਾਜੀ।
ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਿਆਂ ਦੀ ਯਾਦ ਦੇ ਵਿੱਚ ਪਹਿਲਾ ਛਿੰਝ ਮੇਲਾ ਕਰਾਇਆ ਗਿਆ ਵਾ। ਮੈਂ ਬਹੁਤ ਬਹੁਤ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ।